ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਜਿੰਨੀ ਵੀ ਸੰਗਤ ਆਪਣੀ ਇਸ ਵੀਡੀਓ ਨੂੰ ਦੇਖਦੀ ਆ। ਹੋਰ ਘਰ ਪਰਿਵਾਰ ਠੀਕ ਠਾਕ ਆ ਬਾਈ ਜੀ? ਹੁਣ ਬਾਈ ਜੀ ਲੋਹੜੀ ਨੇੜੇ ਆਉਂਦੀ ਜਾਂਦੀ ਆ ਤੇ ਲੋਹੜੀ ਦੇ ਤਿਉਹਾਰ ਤੇ ਆਪਾਂ ਅੱਜ ਤੁਹਾਨੂੰ ਤੁਹਾਡਾ ਵਧੀਆ ਮਨੋਰੰਜਨ, ਜਿਹੜੇ ਵਿਚਾਰੇ ਲੋਹੜੀ ਆਪਣੇ ਘਰਾਂ 'ਚ ਮੰਗਣ ਆਉਂਦੀਆਂ, ਉਹਨਾਂ ਦਾ ਮਨੋਰੰਜਨ ਵਿਖਾਉਣੇ ਆ ਵੀ ਉਹ ਕਿਸ ਤਰ੍ਹਾਂ ਲੋਹੜੀ ਘਰਾਂ 'ਚ ਮੰਗਦੇ ਆ। ਤੇ ਆਪਾਂ ਇਹਨਾਂ ਸਾਰਿਆਂ ਦਾ ਮਨੋਰੰਜਨ ਦੇਖਣਾਗਾ ਤੇ ਕਮੈਂਟ ਕਰਕੇ ਦੱਸਣਾ ਵੀ ਇਹ ਕਿਹੋ ਜਿਹਾ ਲੱਗਾ ਤੁਹਾਨੂੰ ਤੇ ਵੀਡੀਓ ਕਿਹੋ ਜਿਹੀ ਲੱਗੀ ਆ। ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਵੀਰ ਬਣ ਕੇ। ਤੁਹਾਨੂੰ ਆਓ ਚੱਲੀਏ, ਤੁਹਾਨੂੰ ਵੀਡੀਓ ਵਿਖਾਈਏ। ਚਲੋ ਬਾਈ।
ਤੇਰੇ ਬੂਹੇ ਅੱਗੇ ਆਈਆਂ, ਲੈ ਕੇ ਜਾਣਗੀਆਂ ਵਧਾਈਆਂ। ਤੇਰੇ ਬੂਹੇ ਅੱਗੇ ਆਈਆਂ, ਲੈ ਕੇ ਜਾਣਗੀਆਂ ਵਧਾਈਆਂ। ਸਾਨੂੰ ਵੰਡ ਲੋਹੜੀ ਤੇਰੀ ਜੀਵੇ ਬੱਲੇ ਬੱਲੇ, ਨੀ ਮਾਂ ਦੀਏ ਮੋਮਬੱਤੀਏ, ਬੱਲੇ ਬੱਲੇ, ਨੀ ਮਾਂ ਦੀਏ ਮੋਮਬੱਤੀਏ, ਸਾਰੇ ਪਿੰਡ ਵਿੱਚ ਚਾਨਣ ਤੇਰਾ, ਮਾਂ ਦੀਏ ਮੋਮਬੱਤੀਏ, ਸਾਰੇ ਪਿੰਡ ਵਿੱਚ ਚਾਨਣ ਤੇਰਾ, ਮਾਂ ਦੀਏ ਮੋਮਬੱਤੀਏ, ਬੱਲੇ ਬੱਲੇ, ਨੀ ਕੱਚਾ ਦੁੱਧ ਪੀਣ ਵਾਲੀਏ, ਬੱਲੇ ਬੱਲੇ।
ਇਹ ਪੁਰਾਣਾ ਕਲਚਰ ਨਾ ਤੁਹਾਨੂੰ ਤਾਂ ਦਿਖਾਇਆ ਕਿਉਂਕਿ ਪੁਰਾਣਾ ਕਲਚਰ ਬਾਈ ਜੀ ਮਰਦਾ ਜਾਂਦਾ ਹੈ, ਠੀਕ ਆ ਨਾ? ਇਸ ਕਰਕੇ ਤੁਹਾਨੂੰ ਅਸੀਂ ਪੁਰਾਣਾ ਕਲਚਰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਵੀ ਵਿਚਾਰੀਆਂ ਤੁਹਾਡੇ ਘਰਾਂ 'ਚ ਆਉਂਦੀਆਂ, ਉਹਨਾਂ ਨੂੰ ਤੁਸੀਂ ਤਿਲ ਫੁੱਲ, ਕੋਈ ਕੱਪੜਾ ਲੀੜੇ ਜੋਗਾ, ਕੋਈ ਪੈਸੇ ਜੋਗਾ, ਕੋਈ ਆਟੇ ਜੋਗਾ, ਕੋਈ ਕਿਸੇ ਜੋਗਾ ਹੁੰਦਾ ਨਾ, ਉਹਨਾਂ ਨੂੰ ਜ਼ਰੂਰ ਦਿਆ ਕਰੋ, ਕਿਉਂਕਿ ਇਹ ਦਸਵਾਂ ਦਸਾਉਣ ਕਿਸੇ ਬਹਾਨੇ ਨਾਲ ਨਿਕਲ ਜਾਂਦਾ। ਇਹ ਵਿਚਾਰੇ ਗਰੀਬ ਆਦਮੀ, ਗਰੀਬ ਤਾਂ ਕੌਣ ਆ ਵਿਚਾਰੇ, ਅੱਜ ਕੱਲ੍ਹ ਸਾਰੇ ਸ਼ਹਿਨਸ਼ਾਹ, ਇਹ ਵੀ ਸ਼ਹਿਨਸ਼ਾਹ ਜਿਹੜੇ ਰੋਟੀ ਖਾ ਕੇ ਬਾਬੇ ਨਾਨਕ ਨੇ ਦਿੱਤੇ ਆਪਾਂ ਨੂੰ, 20 ਰੁਪਏ ਦਾ ਲੰਗਰ ਚਲਾਇਆ, ਉਹ ਲੰਗਰ ਚੋਂ ਸਾਰੇ ਹੀ ਰੱਜ ਕੇ ਸੌਂਦੇ ਆ। ਪਰ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਦੀ ਵਿਚਾਰਿਆਂ ਦੀ ਤੁਸੀਂ ਨਾ, ਜੋ ਵੀ ਘਰਾਂ ਚ ਆਉਂਦੇ ਆ, ਨਿਰਾਸ਼ ਨਾ ਮੋੜਿਆ ਕਰੋ ਵੀ ਘਰੇ ਹੈ ਨਹੀਂ ਕੋਈ ਜਾਂ ਕਿਵੇਂ ਆ। ਇਹਨੂੰ ਕੁਛ ਨਾ ਕੁਛ ਤਿਲ ਫੁੱਲ ਜਿੰਨੇ ਜੋਗਾ ਕੋਈ ਇਹਨਾਂ ਨੂੰ ਦੇ ਕੇ ਤੁਸੀਂ ਜ਼ਰੂਰ ਇਹਨਾਂ ਦਾ ਦਿਲ ਖੁਸ਼ ਕਰਿਆ ਕਰੋ। ਬਾਈ ਜੀ, ਜਾਂਦੇ ਜਾਂਦੇ ਆਪਣੀ ਵੀਡੀਓ ਨੂੰ ਕਮੈਂਟ ਕਰਕੇ ਦੱਸਿਆ ਜੋ ਵੀ ਇਹ ਵੀਡੀਓ ਕਿਹੋ ਜਿਹੀ ਲੱਗੀ, ਠੀਕ ਆ ਨਾ ਜੀ? ਅੱਗੇ ਤੁਹਾਨੂੰ ਵਧੀਆ ਵੀਡੀਓ ਬਣਾ ਕੇ ਵਿਖਾਵਾਂਗੇ, ਠੀਕ ਆ ਜੀ? ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ, ਅੱਗੇ ਅਗਲੀ ਵੀਡੀਓ 'ਚ ਮਿਲਾਂਗੇ ਤੁਹਾਨੂੰ ਫੇਰ।